ਸਤਿ ਸ਼੍ਰੀ ਅਕਾਲ ਜੀ, Sanjha tv ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਥੰਜਲ ਤੁਹਾਡੇ ਨਾਲ ਦਾ ਫਾਈਨਲ ਨਿਊਜ਼ ਬੁਲੇਟਿਨ ਵਿੱਚ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ ਤੋਂ। ਸੀਐਮ ਭਗਵੰਤ ਮਾਨ ਅੱਜ ਮੁਹਾਲੀ ਦੇ ਵਿੱਚ ਦੋ ਪ੍ਰੋਜੈਕਟਾਂ ਦੀ ਸ਼ੁਰੂਆਤ ਕਰਨਗੇ। ਉੱਥੇ ਹੀ ਸਿਟੀ ਸਰਵਿਸ ਲਾਈਨ ਸਿਸਟਮ ਅਤੇ ਟ੍ਰੈਫਿਕ ਮੈਨੇਜਮੈਂਟ ਸਿਸਟਮ ਦਾ ਉਦਘਾਟਨ ਕਰਨਗੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮੁਹਾਲੀ ਦੇ ਵਿੱਚ ਅੱਠ ਕਰੋੜ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਇਆ ਹੈ ਇਹ ਸਿਸਟਮ। ਉੱਥੇ ਹੀ ਸਿਸਟਮ ਦੇ ਸ਼ੁਰੂ ਹੋਣ ਦੇ ਨਾਲ ਮੁਹਾਲੀ ਦੀਆਂ ਸਾਰੀਆਂ ਸੜਕਾਂ ਤੇ ਪੁਲਿਸ ਦੀ ਨਿਗਰਾਨੀ ਹੋਵੇਗੀ ਤੇ ਅੱਜ ਤੋਂ ਬਾਅਦ ਚੰਡੀਗੜ੍ਹ ਦੀ ਤਰਜ਼ ਤੇ ਮੁਹਾਲੀ ਦੇ ਵਿੱਚ ਵੀ ਕੱਟੇ ਜਾਣਗੇ ਈ ਚਲਾਨ। ਤਾਂ ਉੱਥੇ ਹੀ ਥੋੜੀ ਦੇਰ ਬਾਅਦ ਸੈਕਟਰ ਉਨਾਸੀ ਦੇ ਵਿੱਚ ਇਸ ਪ੍ਰੋਜੈਕਟ ਦਾ ਉਦਘਾਟਨ ਕਰਨਗੇ ਸੀਐਮ ਭਗਵੰਤ ਮਾਨ ਤੇ ਸੈਕਟਰ ਉਨਾਸੀ ਦੇ ਅੰਦਰ ਹੀ ਈ ਚਲਾਨ ਦੇ ਲਈ ਬਣਾਇਆ ਗਿਆ ਹੈ ਕੰਟਰੋਲ ਰੂਮ। ਤਾਂ ਈ ਚਲਾਨ ਸੇਵਾ ਸ਼ੁਰੂ ਹੋਣ ਤੋਂ ਪਹਿਲਾਂ ਮੁਹਾਲੀ ਪੁਲਿਸ ਨੇ ਦੋ ਦਿਨ ਦੇ ਟ੍ਰਾਇਲ ਕੀਤਾ ਸੀ ਤੇ ਦੋ ਦਿਨ ਦੇ ਟ੍ਰਾਇਲ ਦੇ ਦੌਰਾਨ ਮੁਹਾਲੀ ਦੇ ਵਿੱਚ ਛੱਤੀ ਹਜ਼ਾਰ ਲੋਕਾਂ ਨੇ ਟ੍ਰੈਫਿਕ ਨਿਯਮ ਤੋੜੇ ਸਨ। ਤਾਂ ਮੁਹਾਲੀ ਤੋਂ ਬਾਅਦ ਵਿੱਚ ਡੇਰਾ ਬੱਸੀ ਦੇ ਵਿੱਚ ਵੀ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ ਸੀਐਮ ਭਗਵੰਤ ਮਾਨ ਤੇ ਉੱਥੇ ਹੀ Sukhmani Institute of Medical Science and Research ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਿਰਕਤ ਕੀਤੀ ਜਾਵੇਗੀ। Sukhmani Institute of Medical Science and Research ਦਾ ਨੀਂਹ ਪੱਥਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਰੱਖਿਆ ਜਾਵੇਗਾ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਕਿ ਸੀਐਮ ਭਗਵੰਤ ਮਾਨ ਅੱਜ ਮੁਹਾਲੀ ਦੇ ਵਿੱਚ ਦੋ ਪ੍ਰੋਜੈਕਟਾਂ ਦਾ ਪ੍ਰੋਜੈਕਟਾਂ ਦੀ ਸ਼ੁਰੂਆਤ ਕਰਨਗੇ ਤੇ ਉੱਥੇ ਹੀ ਸਿਟੀ ਸਰਵਿਸ ਲਾਈਨ ਤੇ ਇਸ ਦੇ ਨਾਲ ਹੀ ਟ੍ਰੈਫਿਕ ਮੈਨੇਜਮੈਂਟ ਸਿਸਟਮ ਦਾ ਉਹਨਾਂ ਦੇ ਵੱਲੋਂ ਉਦਘਾਟਨ ਕੀਤਾ ਜਾਵੇਗਾ। ਮੁਹਾਲੀ ਦੇ ਵਿੱਚ ਅੱਠ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸਿਸਟਮ ਤਿਆਰ ਹੋਇਆ ਹੈ। ਇਸ ਸਿਸਟਮ ਦੇ ਸ਼ੁਰੂ ਹੋਣ ਦੇ ਨਾਲ ਮੁਹਾਲੀ ਦੀਆਂ ਸਾਰੀਆਂ ਸੜਕਾਂ ਉੱਤੇ ਪੁਲਿਸ ਦੀ ਨਿਗਰਾਨੀ ਹੋਵੇਗੀ। ਉੱਥੇ ਹੀ ਅੱਜ ਤੋਂ ਬਾਅਦ ਚੰਡੀਗੜ੍ਹ ਦੀ ਤਰਜ਼ ਤੇ ਮੁਹਾਲੀ ਦੇ ਵਿੱਚ ਵੀ ਈ ਚਲਾਨ ਕੱਟੇ ਜਾਣਗੇ। ਥੋੜੀ ਦੇਰ ਬਾਅਦ ਸੈਕਟਰ ਉਨਾਸੀ ਦੇ ਵਿੱਚ ਇਸ ਪ੍ਰੋਜੈਕਟ ਦਾ ਉਦਘਾਟਨ ਕਰਨਗੇ ਸੀਐਮ ਭਗਵੰਤ ਮਾਨ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਈ ਚਲਾਨ ਸੇਵਾ ਸ਼ੁਰੂ ਕਰਨ ਤੋਂ ਪਹਿਲਾਂ ਮੁਹਾਲੀ ਦੇ ਵਿੱਚ ਪੁਲਿਸ ਨੇ ਦੋ ਦਿਨ ਦਾ ਟ੍ਰਾਇਲ ਕੀਤਾ ਸੀ। ਦੋ ਦਿਨ ਦੇ ਟ੍ਰਾਇਲ ਦੇ ਦੌਰਾਨ ਛੱਤੀ ਹਜ਼ਾਰ ਲੋਕਾਂ ਨੇ ਟ੍ਰੈਫਿਕ ਨਿਯਮ ਤੋੜੇ ਸਨ।
ਇਸ ਦੇ ਨਾਲ ਹੀ ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਲੰਡਨ ਦੇ ਵਿੱਚ ਖਾਲਿਸਤਾਨੀ ਸਮਰਥਕਾਂ ਨੇ ਵਿਦੇਸ਼ ਮੰਤਰੀ ਦੀ ਗੱਡੀ ਘੇਰੀ ਹੈ। ਤਾਂ ਵਿਦੇਸ਼ ਮੰਤਰੀ ਦੀ ਗੱਡੀ ਦੇ ਸਾਹਮਣੇ ਤਿਰੰਗੇ ਦਾ ਵੀ ਅਪਮਾਨ ਉਹਨਾਂ ਦੇ ਵੱਲੋਂ ਕੀਤਾ ਗਿਆ। ਚੈਥਮ ਹਾਊਸ ਥਿੰਕ ਟੈਂਕ ਦੇ ਪ੍ਰੋਗਰਾਮ ਦੇ ਲਈ ਵਿਦੇਸ਼ ਮੰਤਰੀ ਪਹੁੰਚੇ ਸਨ। ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਵਿੱਚ ਵਿਦੇਸ਼ ਮੰਤਰੀ ਐਸ ਜयशंकर ਆਪਣੇ ਹੋਟਲ ਵੱਲ ਜਾ ਰਹੇ ਸਨ। ਹੋਟਲ ਵੱਲ ਜਾਂਦੇ ਸਮੇਂ ਖਾਲਿਸਤਾਨੀ ਸਮਰਥਕਾਂ ਨੇ ਵਿਦੇਸ਼ ਮੰਤਰੀ ਦੀ ਗੱਡੀ ਘੇਰੀ ਹੈ। ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਖਾਲਿਸਤਾਨੀ ਸਮਰਥਕਾਂ ਨੇ ਪਹਿਲਾਂ ਵਿਦੇਸ਼ ਮੰਤਰੀ ਦੇ ਸਾਹਮਣੇ ਨਾਅਰੇਬਾਜ਼ੀ ਕੀਤੀ ਹੈ। ਇਸ ਤੋਂ ਬਾਅਦ ਵਿੱਚ ਗੱਡੀ ਦੇ ਸਾਹਮਣੇ ਤਿਰੰਗੇ ਨੂੰ ਫਾੜ ਕੇ ਅਪਮਾਨ ਕੀਤਾ ਹੈ। ਇਸ ਇੱਕ ਸਮਰਥਕ ਵਿਦੇਸ਼ ਮੰਤਰੀ ਦੀ ਗੱਡੀ ਦੇ ਸਾਹਮਣੇ ਤਿਰੰਗੇ ਲੈ ਕੇ ਖੜਾ ਹੋ ਗਿਆ ਤੇ ਘਟਨਾ ਤੋਂ ਬਾਅਦ ਵਿੱਚ ਕੁਝ ਖਾਲਿਸਤਾਨੀ ਸਮਰਥਕਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ। ਇਸ ਘਟਨਾ ਤੋਂ ਬਾਅਦ ਵਿੱਚ ਭਾਰਤੀ ਸਮੁਦਾਇ ਦੇ ਲੋਕਾਂ ਦੇ ਵਿੱਚ ਰੋਸ ਦੀ ਲਹਿਰ ਜੋ ਹੈ ਉਹ ਦੌੜ ਗਈ ਹੈ। ਇਸ ਤੋਂ ਪਹਿਲਾਂ ਵੀ ਕਈ ਦੇਸ਼ਾਂ ਦੇ ਅੰਦਰ ਹੋ ਚੁੱਕੀਆਂ ਨੇ ਅਜਿਹੀਆਂ ਘਟਨਾਵਾਂ। ਤਾਂ ਵਿਦੇਸ਼ਾਂ ਦੇ ਵਿੱਚ ਭਾਰਤੀ ਦੂਤਾਵਾਸ ਦੇ ਬਾਹਰ ਹੋ ਚੁੱਕੀਆਂ ਨੇ ਅਜਿਹੀਆਂ ਘਟਨਾਵਾਂ। ਤਾਂ ਤੁਹਾਨੂੰ ਦੱਸ ਦਈਏ ਕਿ ਲੰਡਨ ਦੇ ਵਿੱਚ ਵਾਪਰੀ ਘਟਨਾ ਨੂੰ ਲੈ ਕੇ ਵਿਦੇਸ਼ ਮੰਤਰਾਲੇ ਨੇ ਸਖਤ ਨਿੰਦਾ ਕੀਤੀ ਹੈ। ਤਾਂ ਮੌਕੇ ਦੀਆਂ ਲਾਈਵ ਸਿੱਧੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਉੱਥੇ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਲੰਡਨ ਦੇ ਵਿੱਚ ਖਾਲਿਸਤਾਨੀ ਸਮਰਥਕਾਂ ਨੇ ਵਿਦੇਸ਼ ਮੰਤਰੀ ਦੀ ਗੱਡੀ ਨੂੰ ਕਿਸ ਤਰ੍ਹਾਂ ਘੇਰਿਆ, ਜਿਸ ਤੋਂ ਬਾਅਦ ਵਿੱਚ ਤਿਰੰਗੇ ਦਾ ਵੀ ਅਪਮਾਨ ਕੀਤਾ ਗਿਆ। ਹਾਲਾਂਕਿ ਇਹਨਾਂ ਖਾਲਿਸਤਾਨੀ ਸਮਰਥਕਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਹੈ ਤੇ ਇਸ ਘਟਨਾ ਦੀ ਕਾਫੀ ਜ਼ਿਆਦਾ ਨਿੰਦਾ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਭਾਰਤੀ ਭਾਈਚਾਰੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਕਾਫੀ ਜ਼ਿਆਦਾ ਰੋਸ ਹੈ। ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਇਸ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਵੀ ਵਾਪਰ ਚੁੱਕੀਆਂ ਨੇ। ਤਾਂ ਲੰਡਨ ਦੇ ਵਿੱਚ ਖਾਲਿਸਤਾਨੀ ਸਮਰਥਕਾਂ ਨੇ ਵਿਦੇਸ਼ ਮੰਤਰੀ ਦੀ ਗੱਡੀ ਨੂੰ ਘੇਰਿਆ। ਤਾਂ ਉੱਥੇ ਹੀ ਲਾਈਵ ਸਿੱਧੀਆਂ ਤਸਵੀਰਾਂ ਨੇ, ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤਿਰੰਗੇ ਦਾ ਅਪਮਾਨ ਕੀਤਾ ਗਿਆ ਹੈ ਤੇ ਇੱਥੇ ਕਾਫੀ ਜ਼ਿਆਦਾ ਨਿੰਦਣਯੋਗ ਇਸ ਘਟਨਾ ਨੂੰ ਕਰਾਰ ਦਿੱਤਾ ਗਿਆ ਹੈ ਤੇ ਭਾਰਤੀ ਭਾਈਚਾਰੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਕਾਫੀ ਜ਼ਿਆਦਾ ਰੋਸ ਹੈ। ਇਸ ਦੇ ਨਾਲ ਹੀ ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਭਗਵੰਤ ਮਾਨ ਸਰਕਾਰ ਦਾ ਨਸ਼ਿਆਂ ਦੇ ਖਿਲਾਫ ਯੁੱਧ ਅੱਜ ਵੀ ਜਾਰੀ ਰਹੇਗਾ। ਤਾਂ ਉੱਥੇ ਹੀ ਅੱਜ ਵੀ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਦੀਆਂ ਇਮਾਰਤਾਂ ਉੱਤੇ ਪੀਲਾ ਪੰਜਾ ਚੱਲਿਆ ਹੈ ਤੇ ਪੰਜਾਬ ਪੁਲਿਸ ਦੇ ਵੱਲੋਂ ਅੱਜ ਖੰਨਾ ਤੇ ਅੰਮ੍ਰਿਤਸਰ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਖਿਲਾਫ ਅੱਜ ਵੀ ਲਗਾਤਾਰ ਕਾਰਵਾਈ ਜਾਰੀ ਰਹੇਗੀ ਤੇ ਅੱਜ ਕੈਬਨਿਟ ਮੰਤਰੀ ਵੀ ਸੂਬੇ ਦੇ ਅੰਦਰ ਕਈ ਜ਼ਿਲ੍ਹਿਆਂ ਦੇ ਅੰਦਰ ਬੈਠਕਾਂ ਕਰਨਗੇ। ਤਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅੱਜ ਰੋਪੜ ਤੇ ਨਵਾਂ ਸ਼ਹਿਰ ਦੇ ਵਿੱਚ ਮੀਟਿੰਗਾਂ ਕਰਨਗੇ। ਉੱਥੇ ਹੀ ਕੈਬਨਿਟ ਮੰਤਰੀ ਅਮਨ ਅਰੋੜਾ ਜਲੰਧਰ ਤੇ ਲੁਧਿਆਣਾ ਦੇ ਵਿੱਚ ਬੈਠਕਾਂ ਕਰਨਗੇ। ਲਾਲਜੀਤ ਸਿੰਘ ਭੁੱਲਰ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਵਿੱਚ ਉਹਨਾਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾਣਗੀਆਂ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਅੱਜ ਮਲੇਰਕੋਟਲਾ ਦੇ ਵਿੱਚ ਮੀਟਿੰਗ ਕਰਨਗੇ। ਡਾਕਟਰ ਬਲਬੀਰ ਸਿੰਘ ਮੋਗਾ ਤੇ ਫਰੀਦਕੋਟ ਦੇ ਵਿੱਚ ਕੇਂਦਰ ਵਿੱਚ ਰੀਹੈਬ ਕੇਂਦਰਾਂ ਦਾ ਜਿਹੜਾ ਦੌਰਾ ਕਰਨਗੇ। ਤੇ ਤੁਹਾਨੂੰ ਦੱਸ ਦਈਏ ਕਿ ਪੁਨਰਵਾਸ ਕੇਂਦਰਾਂ ਦਾ ਦੌਰਾ ਕਰਕੇ ਉੱਥੋਂ ਦੀਆਂ ਮੁਸ਼ਕਲਾਂ ਦਾ ਹੱਲ ਕਰਨਗੇ ਸਿਹਤ ਮੰਤਰੀ। ਤੁਹਾਨੂੰ ਦੱਸ ਦਈਏ ਕਿ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦਾ ਜਿਹੜਾ ਐਕਸ਼ਨ ਮੋਡ ਦੇ ਵਿੱਚ ਹੈ ਪੰਜਾਬ ਸਰਕਾਰ ਤੇ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਨਸ਼ਿਆਂ ਦੇ ਖਿਲਾਫ ਯੁੱਧ ਹਜੇ ਵੀ ਜਾਰੀ ਹੈ ਤੇ ਅੱਜ ਵੀ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਦੀਆਂ ਇਮਾਰਤਾਂ ਉੱਤੇ ਪੀਲਾ ਪੰਜਾ ਚੱਲਿਆ ਹੈ। ਉੱਥੇ ਹੀ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਤੇ ਪੀਲਾ ਪੰਜਾ ਚੱਲਿਆ ਹੈ ਤੇ ਘਰਾਂ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਅੱਜ ਵੀ ਕਾਰਵਾਈ ਜਾਰੀ ਰਹੇਗੀ ਤੇ ਅੱਜ ਕੈਬਨਿਟ ਮੰਤਰੀ ਵੀ ਸੂਬੇ ਦੇ ਅੰਦਰ ਕਈ ਜ਼ਿਲ੍ਹਿਆਂ ਦੇ ਵਿੱਚ ਬੈਠਕਾਂ ਕਰਨਗੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅੱਜ ਰੋਪੜ ਤੇ ਨਵਾਂ ਸ਼ਹਿਰ ਦੇ ਵਿੱਚ ਉੱਥੇ ਬੈਠਕਾਂ ਕਰਨ ਕੀਤੀਆਂ ਜਾਣਗੀਆਂ ਤੇ ਉੱਥੇ ਹੀ ਕੈਬਨਿਟ ਮੰਤਰੀ ਅਮਨ ਅਰੋੜਾ ਜਲੰਧਰ ਤੇ ਲੁਧਿਆਣਾ ਦੇ ਵਿੱਚ ਬੈਠਕਾਂ ਕਰਨਗੇ। ਤਾਂ ਲਾਈਵ ਸਿੱਧੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ। ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਜੋ ਹੈ ਉਹ ਸੀਲ ਕੀਤੀਆਂ ਜਾ ਰਹੀਆਂ ਹੈ, ਨਾਲ ਹੀ ਇਹਨਾਂ ਦੇ ਘਰਾਂ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਜਿਸ ਜਿਸ ਨਸ਼ਾ ਤਸਕਰਾਂ ਦੇ ਬਾਰੇ ਪਤਾ ਚੱਲ ਰਿਹਾ ਤੇ ਉੱਥੇ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਦੇ ਘਰਾਂ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਇਸ ਦੇ ਨਾਲ ਹੀ ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਹੈ। ਪੰਜਾਬ ਪੁਲਿਸ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਅਮਨ ਅਰੋੜਾ ਨੇ ਇਸ ਦੌਰਾਨ ਪ੍ਰੈਸ ਕਾਨਫਰੰਸ ਕੀਤੀ ਹੈ। ਇੱਕ ਤੋਂ ਚਾਰ ਮਾਰਚ ਵਿਚਾਲੇ ਪੰਜ ਸੌ ਅੱਸੀ ਡਰੱਗ ਪੈਡਲਰ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਚਾਰ ਦਿਨਾਂ ਦੇ ਅੰਦਰ ਸੱਤ ਸੌ ਉਨਾਸੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਅਜਿਹਾ ਅਮਨ ਅਰੋੜਾ ਦਾ ਕਹਿਣਾ ਹੈ। ਉੱਥੇ ਹੀ ਚੁਹੱਤਰ ਕਿਲੋ ਹੈਰੋਇਨ, ਨੌ ਦਸ਼ਮਲਵ ਪੰਜ ਕਿਲੋ ਅਫੀਮ, ਇਸ ਦੇ ਨਾਲ ਹੀ ਸੱਤਰ ਕਿਲੋ ਸਿੰਥੈਟਿਕ ਡਰੱਗ ਫੜੀ ਗਈ ਹੈ, ਅਜਿਹਾ ਵੀ ਅਮਨ ਅਰੋੜਾ ਦਾ ਕਹਿਣਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਗੈਂਗਸਟਰ ਤੇ ਸਮਗਲਰਾਂ ਦੇ ਖਿਲਾਫ ਵੀ ਵੱਡੀ ਕਾਰਵਾਈ ਕੀਤੀ ਗਈ ਹੈ। ਅੰਮ੍ਰਿਤਸਰ, ਮੋਗਾ, ਤਰਨਤਾਰਨ, ਫਿਰੋਜ਼ਪੁਰ ਤੇ ਵਿੱਚ ਇਕਾਹਠ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਦੌਰਾਨ ਜੋ ਹੈ ਸੱਠ ਦੇ ਕਰੀਬ ਇਮਾਰਤਾਂ ਨੂੰ ਢਾਇਆ ਗਿਆ ਹੈ। ਡਰੱਗ ਤਸਕਰਾਂ ਦੇ ਵੱਲੋਂ ਬਣਾਈਆਂ ਗਈਆਂ ਬਿਲਡਿੰਗਾਂ ਨੂੰ ਲਗਾਤਾਰ ਢਾਇਆ ਜਾ ਰਿਹਾ ਹੈ। ਸਾਰੀ ਜਾਇਦਾਦ ਇਹਨਾਂ ਲੋਕਾਂ ਨੇ ਡਰੱਗ ਤਸਕਰੀ ਦੀ ਕਮਾਈ ਦੇ ਨਾਲ ਬਣਾਈ ਸੀ, ਅਜਿਹਾ ਅਮਨ ਅਰੋੜਾ ਦਾ ਕਹਿਣਾ ਹੈ। ਤਾਂ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੀਆਂ ਕਿ ਨਸ਼ਾ ਵੇਚ ਕੇ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ, ਉਹਨਾਂ ਤੇ ਪੀਲਾ ਪੰਜਾ ਫੇਰਿਆ ਜਾ ਰਿਹਾ ਹੈ। ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਦੀ ਕਾਰਵਾਈ ਜੋ ਹੈ ਲਗਾਤਾਰ ਜਾਰੀ ਹੈ। ਇਸ ਨੂੰ ਲੈ ਕੇ ਪੰਜਾਬ ਪੁਲਿਸ ਦੀਆਂ ਪ੍ਰਾਪਤੀਆਂ ਨੂੰ ਲੈ ਕੇ ਅਮਨ ਅਰੋੜਾ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਇੱਕ ਤੋਂ ਚਾਰ ਮਾਰਚ ਵਿਚਾਲੇ ਪੰਜ ਸੌ ਅੱਸੀ ਡਰੱਗ ਪੈਡਲਰ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਗੈਂਗਸਟਰਾਂ ਤੇ ਸਮਗਲਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਇਸ ਦੌਰਾਨ ਸੱਠ ਦੇ ਕਰੀਬ ਇਮਾਰਤਾਂ ਨੂੰ ਢਾਇਆ ਗਿਆ ਹੈ। ਇਸ ਬਾਰੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਸੁਣਦੇ ਹਾਂ।
ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਦਿਨਾਂ ਤੋਂ ਵਾਰ ਅਗੇਂਸਟ ਡਰੱਗਸ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ ਉਹ ਸ਼ੁਰੂ ਕੀਤੀ ਹੋਈ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਅਸੀਂ ਸਾਰੇ ਲੋਕ, ਤੁਸੀਂ ਔਰ ਪੰਜਾਬ ਦੇ ਹੀ ਤਿੰਨ ਕਰੋੜ ਪੰਜਾਬੀ ਇਸ ਵਿਸ਼ੇ ਦੇ ਉੱਪਰ ਬੜੇ ਚਿੰਤਿਤ ਰਹੇ ਨੇ। ਸੋ ਜਿੱਥੇ ਕੰਸਰਟਡ ਐਫਰਟਸ ਪਹਿਲਾਂ ਹੀ ਚੱਲ ਰਹੇ ਸੀਗੇ ਪੌਣੇ ਤਿੰਨ ਸਾਲ ਤੋਂ, ਤੇ ਉਹਨੂੰ ਇੱਕ ਲਾਸਟ ਹੱਲਾ, ਲਾਸਟ ਪੁਸ਼ ਦੇਣ ਦੇ ਲਈ ਅਸੀਂ ਇਹ ਵਾਰ ਔਨ ਡਰੱਗਸ ਹੈ ਜਿਹੜੀ ਇਹ ਸ਼ੁਰੂਆਤ ਕੀਤੀ ਹੈ। ਔਰ ਧੰਨਵਾਦ ਤੁਹਾਡਾ ਮੀਡੀਆ ਦਾ ਵੀ ਕਿ ਜਿੱਥੇ ਪਬਲਿਕ ਦੀ ਬੇਤਹਾਸ਼ਾ ਸਪੋਰਟ ਰਹੀ ਹੈ, ਮੀਡੀਆ ਵੱਲੋਂ ਵੀ ਇਹਦੀ ਵਾਈਡ ਸਪਰੈਡ ਕਵਰੇਜ ਜਿਹੜੀ ਹੁੰਦੀ ਰਹੀ, ਕਿਉਂਕਿ ਇੱਕ ਇਸ਼ੂ, ਇੱਕ ਕਾਜ਼ ਹੀ ਇਹੋ ਜਿਹਾ ਹੈ, ਕਿਉਂਕਿ ਇਹਦੇ ਨਾਲ ਹੀ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਹੈ ਜਿਹੜਾ ਉਹ ਬਣਾਇਆ ਜਾ ਸਕਦਾ ਹੈ। ਔਰ ਇਹਨਾਂ ਤਕਰੀਬਨ ਪੰਜ ਸੱਤ ਦਿਨਾਂ ਦੇ ਜੋ ਐਫਰਟਸ ਨੇ ਉਹ ਵੀ ਬੜੇ ਫਰੂਟਫੁਲ ਰਹੇ ਨੇ, ਬੜੇ ਕਾਮਯਾਬ ਰਹੀ ਹੈ ਕੈਂਪੇਨ। ਅੱਜ ਦੀ ਇਸ ਪੀਸੀ ਦਾ ਮਕਸਦ ਹੈ ਜਿਹੜਾ ਉਸ ਉਹਨਾਂ ਫਿਗਰਸ ਨੂੰ ਹਾਈਲਾਈਟ ਕਰਨ ਦੀ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ, ਸਾਡੀ ਸਾਡੀ ਟੌਪ ਲੀਡਰਸ਼ਿਪ ਦੇ ਆਦੇਸ਼ਾਂ ਮੁਤਾਬਕ ਔਰ ਪੰਜਾਬ ਪੁਲਿਸ ਨੇ ਜਿਹੋ ਜਿਹਾ ਬਾਕਮਾਲ ਕੰਮ ਕਰਕੇ ਦਿਖਾਇਆ ਹੈ, ਉਹ ਤੁਹਾਡੇ ਨਾਲ ਸਾਂਝਾ ਕਰਨ ਦੀ ਲੋੜ ਹੈ, ਪੰਜਾਬ ਦੇ ਨਾਲ ਸਾਂਝਾ ਕਰਨ ਦੀ ਲੋੜ ਹੈ। ਜੇ ਪਿਛਲੇ ਕੁਝ ਦਿਨਾਂ ਦੀ ਗੱਲ ਕਰ ਲਈਏ, ਇੱਕ ਤਾਰੀਖ ਤੋਂ ਇਹ ਕੈਂਪੇਨ ਲਾਂਚ ਕੀਤੀ ਗਈ ਸੀਗੀ, ਜਿਹਦੇ ਤਹਿਤ ਹੁਣ ਤੱਕ ਨਾਰਕੋਟਿਕਸ ਦਾ, ਨਸ਼ਿਆਂ ਦਾ, ਐਨਡੀਪੀਐਸ ਦੀਆਂ ਪੰਜ ਸੌ ਅੱਸੀ ਐਫ ਆਈ ਆਰ ਨੇ ਜਿਹੜੀਆਂ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ, ਪੰਜ ਸੌ ਅੱਸੀ ਪੂਰੇ ਪੰਜਾਬ ਦੇ ਵਿੱਚ। ਪੰਜ ਸੌ ਅੱਸੀ F I Rs N D P S ਦੀਆਂ ਹੁਣ ਤੱਕ ਰਜਿਸਟਰ ਕੀਤੀਆਂ ਜਾ ਚੁੱਕੀਆਂ ਨੇ ਕੱਲ ਤੱਕ, ਇਨਫੈਕਟ ਇੱਕ ਤਾਰੀਖ ਤੋਂ ਲੈ ਕੇ ਕੱਲ ਤੱਕ, ਚਾਰ ਤੱਕ, ਇੱਕ, ਦੋ, ਤਿੰਨ, ਚਾਰ, ਚਾਰ ਦਿਨਾਂ ਦੇ ਵਿੱਚ, ਚਾਰ ਦਿਨ ਦੇ ਵਿੱਚ ਪੰਜ ਸੌ ਅੱਸੀ ਐਨਡੀਪੀਐਸ ਦੀਆਂ ਐਫ ਆਈ ਆਰ ਦੇ ਜਿਹੜੀਆਂ ਕੱਲ ਸ਼ਾਮ ਤੱਕ ਉਹ ਰਜਿਸਟਰ ਕੀਤੀਆਂ ਜਾ ਚੁੱਕੀਆਂ ਸੀਗੀਆਂ। ਇਹਨਾਂ ਚਾਰ ਦਿਨਾਂ ਦੇ ਵਿੱਚ ਹੀ ਸੱਤ ਸੌ ਉਨਾਨਵੇਂ, ਸੱਤ ਸੌ ਉਨਾਨਵੇਂ ਲੋਕ ਨੇ ਜਿਹੜੇ ਡਰੱਗ ਪੈਡਲਰਸ ਨੇ ਉਹ ਅਰੈਸਟ ਕੀਤੇ ਜਾ ਚੁੱਕੇ ਨੇ। ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਸਮੇਂ ਜਿਨ੍ਹਾਂ ਡਰੱਗ ਪੈਡਲਰਸ ਨੇ, ਸਮਗਲਰਸ ਨੇ ਦੋ ਨੰਬਰ ਦੇ ਪੈਸੇ ਨਾਲ, ਨਸ਼ਿਆਂ ਦੇ ਪੈਸੇ ਦੇ ਨਾਲ ਔਰ ਸਰਕਾਰਾਂ ਦੀਆਂ, ਲੀਡਰਾਂ ਦੀਆਂ ਪੁਸ਼ਤ ਪਨਾਹੀ, ਉਹਨਾਂ ਦੇ ਉਹਨਾਂ ਦੇ ਸਪੋਰਟ ਦੇ ਜ਼ਰੀਏ ਸਰਕਾਰੀ ਪ੍ਰਾਪਰਟੀਆਂ ਦੇ ਕਿਸੇ ਨੇ ਪੰਚਾਇਤ ਦੇ ਉੱਪਰ, ਕਿਸੇ ਨੇ ਸ਼ਾਮਲਾਟ ਦੇ ਉੱਪਰ, ਕਿਸੇ ਨੇ ਵਕਫ ਬੋਰਡ ਦੇ ਉੱਪਰ ਜੋ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਸੀਗੇ ਔਰ ਉਹਨਾਂ ਦੇ ਉੱਪਰ ਨਜਾਇਜ਼ ਉਸਾਰੀਆਂ ਨਸ਼ੇ ਦੇ ਪੈਸਿਆਂ ਨਾਲ ਕੀਤੀਆਂ ਗਈਆਂ ਸੀਗੀਆਂ, ਉਹਨਾਂ ਦੇ ਉੱਪਰ ਹੁਣ ਤੱਕ ਉਹਨਾਂ ਦੀ ਡੈਮੋਲੀਸ਼ਨ ਹੈ ਜਿਹੜੀ ਉਹ ਸੱਠ ਪ੍ਰਾਪਰਟੀਆਂ ਦੀ ਡੈਮੋਲੀਸ਼ਨ ਹੈ ਜਿਹੜੀ ਉਹ ਹੋ ਚੁੱਕੀ ਹੈ ਔਰ ਸੱਠ ਐਫ ਆਈ ਆਰਸ ਨੇ ਜਿਹੜੀਆਂ ਉਹ ਉਹਨਾਂ ਦੇ ਉੱਪਰ ਹੋ ਚੁੱਕੀਆਂ। ਚੌਵੀ ਦੋ ਤੋਂ ਲੈ ਕੇ ਅੱਜ ਤੱਕ ਪੰਜ ਤੱਕ, ਯਾਨੀ ਕਿ ਮਹਿਜ਼ ਦਸ ਦਿਨਾਂ ਦੇ ਵਿੱਚ ਸੱਠ ਉਹ ਪ੍ਰਾਪਰਟੀਆਂ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਪਿਛਲੇ ਲੀਡਰਾਂ ਦੀਆਂ ਪੁਸ਼ਤ ਪਨਾਹੀਆਂ ਦੀ ਵਜ੍ਹਾ ਕਰਕੇ ਪਹਿਲਾਂ ਉਹਨਾਂ ਨੂੰ, ਉਹਨਾਂ ਪੈਡਲਰਸ ਨੂੰ, ਉਹਨਾਂ ਸਮਗਲਰਸ ਨੂੰ, ਉਹਨਾਂ ਗੈਂਗਸਟਰਸ ਨੂੰ ਨਾਲੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਾਉਂਦੇ ਸੀਗੇ ਤੇ ਫਿਰ ਉਹ ਦੋ ਨੰਬਰ ਦੇ ਪੈਸੇ ਨਾਲ, ਨਸ਼ੇ ਦੇ ਪੈਸੇ ਨਾਲ ਉਹਦੇ ਉੱਪਰ ਆਪਦੇ ਮਹਿਲ ਖੜੇ ਕਰਦੇ ਸੀਗੇ। ਹੁਣ ਉਹ ਸਮਾਂ ਗਿਆ, ਪੰਜਾਬ ਦੇ ਵਿੱਚੋਂ ਕਿ ਤੁਸੀਂ ਨਸ਼ੇ ਦੇ ਪੈਸੇ ਨਾਲ, ਡਰੱਗ ਮਨੀ ਦੇ ਨਾਲ ਜਾਂ ਐਕਸਟੋਰਸ਼ਨ ਦੇ ਨਾਲ ਕੋਈ ਬੰਦਾ ਸਰਕਾਰੀ ਥਾਵਾਂ ਦੇ ਉੱਪਰ ਆਪਦੇ ਮਹਿਲ ਖੜੇ ਕਰ ਲੂ, ਉਹ ਸਮਾਂਗੇ ਉਹ ਡਿਮੋਲੀਸ਼ਨ ਨੇ ਜਿਹੜੀਆਂ ਉਹ ਹੋ ਚੁੱਕੀਆਂ।
ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੀ ਜੰਗੀ ਪੱਧਰ ਉੱਤੇ ਮੁਹਿੰਮ ਜਾਰੀ ਹੈ। ਸੂਬਾ ਕਮੇਟੀ ਦੇ ਇੰਚਾਰਜ ਹਰਪਾਲ ਸਿੰਘ ਚੀਮਾ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਇਸ ਦੌਰਾਨ ਮੀਟਿੰਗਾਂ। ਤਾਂ ਚੀਮਾ ਨੇ ਤਰਨਤਾਰਨ, ਪਠਾਨਕੋਟ ਤੇ ਗੁਰਦਾਸਪੁਰ ਦੇ ਵਿੱਚ ਬੈਠਕਾਂ ਕੀਤੀਆਂ ਨੇ। ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜ਼ੋਰਾਂ ਉੱਤੇ ਚੱਲ ਰਹੀ ਹੈ, ਅਜਿਹਾ ਚੀਮਾ ਦਾ ਕਹਿਣਾ ਹੈ। ਤਾਂ ਉੱਥੇ ਹੀ ਮੁਹਿੰਮ ਦੀ ਸਫਲਤਾ ਦੇ ਲਈ ਲੋਕਾਂ ਦੀ ਸੁਹਿਰਦ ਹਿੱਸੇਦਾਰੀ ਉੱਤੇ ਜ਼ੋਰ ਦਿੱਤਾ ਗਿਆ ਹੈ ਤੇ ਨਸ਼ਾ ਤਸਕਰ ਲਗਾਤਾਰ ਪੰਜਾਬ ਛੱਡ ਰਹੇ ਨੇ ਜਾਂ ਫੜੇ ਜਾ ਰਹੇ ਨੇ, ਅਜਿਹਾ ਵੀ ਉਹਨਾਂ ਨੇ ਸੰਬੋਧਨ ਕਰਦੇ ਹੋਏ ਆਖਿਆ। ਤਾਂ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਦੇ ਅੰਦਰ ਨਸ਼ੇ ਨੂੰ ਪੂਰੀ ਤਰ੍ਹਾਂ ਦੇ ਨਾਲ ਜੜੋਂ ਖਤਮ ਕਰਾਂਗੇ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਹਰਪਾਲ ਸਿੰਘ ਚੀਮਾ ਦੇ ਵੱਲੋਂ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ। ਨਸ਼ਾ ਤਸਕਰ ਲਗਾਤਾਰ ਪੰਜਾਬ ਛੱਡ ਰਹੇ ਨੇ ਜਾਂ ਫੜੇ ਜਾ ਰਹੇ ਨੇ, ਅਜਿਹਾ ਉਹਨਾਂ ਦਾ ਕਹਿਣਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਦੇ ਅੰਦਰ ਨਸ਼ੇ ਨੂੰ ਪੂਰੀ ਤਰ੍ਹਾਂ ਜੜੋਂ ਖਤਮ ਕਰਾਂਗੇ। ਤਾਂ ਉੱਥੇ ਹੀ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੀ ਜੰਗੀ ਪੱਧਰ ਉੱਤੇ ਮੁਹਿੰਮ ਜਾਰੀ ਹੈ ਤੇ ਹਰਪਾਲ ਸਿੰਘ ਚੀਮਾ ਦੇ ਵੱਲੋਂ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦੇ ਵੱਲੋਂ ਤਰਨਤਾਰਨ, ਪਠਾਨਕੋਟ ਤੇ ਗੁਰਦਾਸਪੁਰ ਦੇ ਵਿੱਚ ਬੈਠਕਾਂ ਕੀਤੀਆਂ ਗਈਆਂ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਉਹਨਾਂ ਦੀਆਂ ਪ੍ਰਾਪਰਟੀਆਂ ਤੇ ਪੀਲਾ ਪੰਜਾ ਫੇਰਿਆ ਜਾ ਰਿਹਾ ਹੈ ਤੇ ਉੱਥੇ ਹੀ ਮੁਹਿੰਮ ਦੀ ਸਫਲਤਾ ਦੇ ਲਈ ਲੋਕਾਂ ਦੀ ਸੁਹਿਰਦ ਹਿੱਸੇਦਾਰੀ ਉੱਤੇ ਉਹਨਾਂ ਨੇ ਜ਼ੋਰ ਦਿੱਤਾ ਹੈ। ਨਸ਼ਾ ਤਸਕਰ ਉਹਨਾਂ ਦਾ ਕਹਿਣਾ ਹੈ ਕਿ ਜਾਂ ਤਾਂ ਫੜੇ ਜਾ ਰਹੇ ਨੇ ਜਾਂ ਤਾਂ ਪੰਜਾਬ ਛੱਡ ਕੇ ਭੱਜ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਨਸ਼ਿਆਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਵਿੱਚ ਨਸ਼ਾ ਤਸਕਰਾਂ ਤੇ ਕਾਬੂ ਪਾਉਣ ਦੇ ਲਈ ਉਹਨਾਂ ਨੂੰ ਫੜਿਆ ਜਾ ਰਿਹਾ ਹੈ। ਨਸ਼ਾ ਤਸਕਰ ਡਰੇ ਹੋਏ ਜਾਂ ਤਾਂ ਪੰਜਾਬ ਛੱਡ ਰਹੇ ਨੇ ਜਾਂ ਤਾਂ ਫੜੇ ਜਾ ਰਹੇ ਨੇ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਦੇ ਅੰਦਰ ਨਸ਼ੇ ਨੂੰ ਪੂਰੀ ਤਰ੍ਹਾਂ ਜੜੋਂ ਖਤਮ ਕਰਾਂਗੇ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਸੱਤਾ ਵਿੱਚੋਂ ਆਉਣ ਤੋਂ ਪਹਿਲਾਂ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ, ਜਿਹਦੇ ਵਿੱਚੋਂ ਇੱਕ ਵਾਅਦਾ ਇਹ ਵੀ ਸੀਗਾ ਕਿ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਖਤਮ ਕਰ ਦਿੱਤਾ ਜਾਵੇਗਾ, ਨਸ਼ਿਆਂ ਤੇ ਨਕੇਲ ਪਾਈ ਜਾਵੇਗੀ। ਤਾਂ ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਲਗਾਤਾਰ ਜੋ ਹੈ ਸਖਤੀ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਸਮੇਂ-ਸਮੇਂ ਦੇ ਅਨੁਸਾਰ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਜੋ ਹੈ ਨਸ਼ਿਆਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਕਾਰਵਾਈ ਕਰਦਿਆਂ ਹੋਇਆਂ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਜਾ ਰਹੀ ਹੈ। ਇਸ ਬਾਰੇ ਉਹਨਾਂ ਦਾ ਕੀ ਕੁਝ ਕਹਿਣਾ ਹੈ, ਸੁਣਦੇ ਹਾਂ।
ਖਿਲਾਫ ਇੱਕ ਯੁੱਧ ਦਾ ਐਲਾਨ ਕੀਤਾ ਹੈ। ਇੱਕ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਦੇ ਅਗੇਂਸਟ ਇੱਕ ਯੁੱਧ ਸ਼ੁਰੂ ਕੀਤਾ ਗਿਆ, ਇੱਕ ਵੱਡੀ ਲੜਾਈ ਸ਼ੁਰੂ ਕੀਤੀ ਹੈ। ਉਹਦੀ ਮੈਂ ਸਮਝਦਾ ਪਹਿਲੀ ਮੀਟਿੰਗ ਜਿਹੜੀ ਆ ਉਹ ਪਠਾਨਕੋਟ 'ਚ ਹੋਈ ਹੈਗੀ। ਸੋ ਮੈਂ ਸਾਰੇ ਅਧਿਕਾਰੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਬੜੇ ਸ਼ਾਰਟ ਨੋਟਿਸ ਤੇ ਉਹਨਾਂ ਨੇ ਇਸ ਮੀਟਿੰਗ ਦਾ ਪ੍ਰਬੰਧ ਕੀਤਾ ਔਰ ਬਹੁਤ ਸਾਰੇ ਅੰਕੜੇ, ਬਹੁਤ ਸਾਰੇ ਸੁਝਾਅ ਜਿਹੜੇ ਨੇਗੇ ਉਹ ਸਾਡੇ ਚੇਅਰਮੈਨ ਸਾਹਿਬਾਨ ਵੱਲੋਂ, ਬਹੁਤ ਸਾਰੇ ਡਿਗਨਿਟਰੀਜ਼ ਵੱਲੋਂ ਜਿਹੜੇ ਆਏ ਨੇਗੇ ਔਰ ਬਹੁਤ ਸਾਰੇ ਅਫਸਰ ਸਾਹਿਬਾਨ ਨੇ ਆਪਣੇ ਆਪਣੇ ਸੁਝਾਅ ਪੇਸ਼ ਕੀਤੇ ਨੇਗੇ ਕਿ ਆਉਣ ਵਾਲੇ ਸਮੇਂ 'ਚ ਇਸ ਮੁਹਿੰਮ ਨੂੰ ਜਿਹੜਾ ਹੋਰ ਕਿਵੇਂ ਤਕੜਾ ਕੀਤਾ ਜਾਊਗਾ, ਕਿਵੇਂ ਨਸ਼ਿਆਂ ਨੂੰ ਜੜ ਤੋਂ ਖਤਮ ਕੀਤਾ ਜਾਊਗਾ। ਔਰ ਕਾਫੀ ਸਾਰੇ ਹੌਟ ਸਪਾਟ ਜਿਹੜੇ ਨੇਗੇ ਕਾਫੀ ਸਾਰੇ ਹੌਟ ਸਪੌਟ ਜਿਹੜੇ ਨੇਗੇ ਉਹ ਵੀ ਆਇਡੈਂਟੀਫਾਈ ਹੋਏ ਨੇ, ਪਹਿਲਾਂ ਆਇਡੈਂਟੀਫਾਈ ਸੀਗੇ, ਉਹਨਾਂ ਨੂੰ ਦੁਬਾਰਾ ਉਹਨਾਂ ਤੇ ਚੈੱਕ ਕੀਤਾ ਗਿਆ ਹੈਗਾ। ਸੋ ਮੈਂ ਸਮਝਦਾ ਜੋ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਸ਼ੁਰੂ ਕੀਤੀ ਆ, ਉਹਦਾ ਅਸਰ ਜਿਹੜਾ ਉਹ ਪੰਜਾਬ 'ਚ ਦਿਖਾਈ ਦੇ ਰਿਹਾ ਹੈਗਾ। ਔਰ ਵੱਡੇ ਪੱਧਰ ਤੇ ਜਿਹੜੇ ਨਸ਼ੇ ਦੇ ਤਸਕਰ ਨੇਗੇ, ਜਿਹੜੇ ਨਸ਼ੇ ਦੇ ਸੁਦਾਗਰ ਨੇਗੇ, ਉਹ ਜਾਂ ਤਾਂ ਪੰਜਾਬ ਛੱਡ ਕੇ ਭੱਜ ਰਹੇ ਨੇਗੇ ਜਾਂ ਪ੍ਰਸ਼ਾਸਨ ਉਹਨਾਂ ਦਾ ਜੇਲ੍ਹ 'ਚ ਪ੍ਰਬੰਧ ਕਰ ਰਿਹਾ ਹੈਗਾ। ਪ੍ਰਸ਼ਾਸਨ ਉਹਨਾਂ ਨੂੰ ਜੇਲ੍ਹ 'ਚ ਭੇਜਣ ਦਾ ਪ੍ਰਬੰਧ ਕਰ ਰਿਹਾ ਹੈਗਾ ਔਰ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋ ਰਹੀ ਹੈਗੀ। ਮੈਂ ਬੜਾ ਇਸ ਗੱਲ ਤੋਂ ਪ੍ਰਸੰਨ ਹੈਗਾ ਕਿ ਬੜਾ ਅੱਛਾ ਅਸਰ ਜਿਹੜਾ ਉਹ ਦਿਖਾਈ ਦੇ ਰਿਹਾ। ਬਹੁਤ ਸਾਰੇ ਸਾਡੇ ਜਿਹੜੇ ਪ੍ਰਵਕਤਾ ਨੇ ਉਹਨਾਂ ਦੱਸਿਆ ਕਿ ਬਹੁਤ ਲੋਕ ਖੁਸ਼ ਨੇ ਕਿ ਇਸ ਲੜਾਈ ਨੂੰ ਅੰਤਮ ਅੰਜਾਮ ਤੱਕ ਲੈ ਕੇ ਜਾਣਾ ਮੈਂ ਸਮਝਦਾ ਸਾਡੀ ਸਭ ਦੀ ਡਿਊਟੀ ਆ। ਸੋ ਉਹਦੇ ਲਈ ਸਖਤ ਹਦਾਇਤਾਂ ਜਿਹੜੀਆਂ ਨੇਗੀਆਂ ਸਾਰੇ ਅਫਸਰ ਸਾਹਿਬਾਨ ਨੂੰ ਜਾਰੀ ਕੀਤੀਆਂ ਨੇਗੀਆਂ। ਕਿਸੇ ਵੀ ਲੈਵਲ ਦੇ ਉੱਤੇ ਕੋਈ ਵੀ ਅਧਿਕਾਰੀ, ਚਾਹੇ ਉਹ ਅਧਿਕਾਰੀ ਆ ਜਾਂ ਕੋਈ ਪੋਲੀਟੀਕਲ ਬੰਦਾ ਗਾ, ਜਿਹੜਾ ਵੀ ਨਸ਼ਿਆਂ ਦੇ ਕਾਰੋਬਾਰ 'ਚ ਇਨਵੋਲਵ ਹੋਊਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ। ਔਰ ਜਿਹੜਾ ਇਸ ਮੁਹਿੰਮ ਨੂੰ ਮੱਠੀ ਪਾਉਣ ਦਾ ਯਤਨ ਕਰੂਗਾ, ਇਸ ਮੁਹਿੰਮ ਨੂੰ ਰੋਕਣ ਦਾ ਯਤਨ ਕਰੂਗਾ ਜਾਂ ਇਹਦੀ ਐਗਜ਼ੀਕਿਊਸ਼ਨ ਜਿਹੜੀ ਆ ਅੱਛੇ ਢੰਗ ਨਾਲ ਲਾਗੂ ਨਹੀਂ ਕਰੂਗਾ, ਯਾਨੀ ਇਹਦੀ ਇੰਪਲੀਮੈਂਟ ਨਹੀਂ ਕਰੂਗਾ, ਉਹਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊਗੀ। ਯਾਨੀ ਕਿ ਹਰੇਕ ਅਫਸਰ ਦੀ ਅਕਾਊਂਟੇਬਿਲਟੀ ਜਿਹੜੀ ਆ ਉਹ ਫਿਕਸ ਕੀਤੀ ਗਈ ਆ ਤਾਂ ਕਿ ਇਸ ਮੁਹਿੰਮ ਨੂੰ ਸਮਾਂਬੱਧ ਤਰੀਕੇ ਦੇ ਨਾਲ ਅਸੀਂ ਅੰਜਾਮ ਤੱਕ ਲਿਜਾ ਸਕੀਏ। ਸੋ ਇਸ ਮੀਟਿੰਗ ਤੁਸੀਂ ਸਾਰੇ ਪਹੁੰਚੇ, ਧੰਨਵਾਦ ਜੀ।
ਸਰ, ਨਾਲ ਲੱਗਦਾ ਗੁਆਂਢੀ ਸੂਬਾ ਹਿਮਾਚਲ ਆ, ਕਾਫੀ ਉੱਥੇ ਜਿਹੜੀ ਨਸ਼ੇ ਦੀ ਤਸਕਰੀ ਹੁੰਦੀ ਆ, ਜ਼ਿਆਦਾ ਨਸ਼ਾ ਉੱਥੇ ਵਿਕਦਾ, ਉੱਥੋਂ ਦੀ ਇੱਧਰਲੇ ਪਾਸੇ ਆਉਂਦਾ।
ਬਿਲਕੁਲ, ਮੈਂ ਇਹਦੇ ਲਈ ਸਾਡੇ ਮਾਨਯੋਗ ਐਸਐਸਪੀ ਸਾਹਿਬਾਨ ਨੂੰ ਇਹੀ ਹਦਾਇਤ ਜਾਰੀ ਕੀਤੀ ਹੈ ਕਿ ਤੁਰੰਤ ਡੀਜੀਪੀਸੀ ਦੇ ਰਾਹੀਂ ਜਾਂ ਆਪਣੇ ਕਾਊਂਟਰ ਪਾਰਟ ਐਸਐਸਪੀ ਦੇ ਰਾਹੀਂ ਸੰਪਰਕ ਕਰਕੇ ਤੁਰੰਤ ਇੱਕ ਆਪਰੇਸ਼ਨ, ਜੁਆਇੰਟ ਆਪਰੇਸ਼ਨ ਜਿਹੜਾ ਹਿਮਾਚਲ ਸਰਕਾਰ ਦੇ ਨਾਲ ਮਿਲ ਕੇ ਚਲਾਇਆ ਜਾਵੇ ਤਾਂ ਕਿ ਜਿਹੜੇ ਪਿੰਡਾਂ ਦੀ ਤੁਸੀਂ ਸ਼ਾਇਦ ਕਹਿ ਰਹੇ ਹੋ ਉਹਨਾਂ ਪਿੰਡਾਂ ਦੇ ਅੰਦਰ ਨਸ਼ੇ ਦਾ ਸਫਾਇਆ ਹੋ ਸਕੇ। ਕਿਉਂਕਿ ਇਕੱਲਾ ਇਹਦੇ ਨਾਲ ਇਹ ਨਹੀਂ ਕਿ ਪੰਜਾਬ ਨੂੰ ਫਾਇਦਾ ਹੋਣਾ, ਉਹਦੇ ਨਾਲ ਦੀ ਨਾਲ ਹਿਮਾਚਲ ਦੇ ਵੀ, ਇੱਕ ਪਾਸੇ ਤਾਂ ਹਿਮਾਚਲ ਕਹਿੰਦਾ ਕਈ ਵਾਰ ਕਿ ਪੰਜਾਬ 'ਚ, ਪਰ ਲੇਕਿਨ ਅੱਜ ਪਤਾ ਲੱਗਿਆ ਇੱਥੇ ਆ ਕੇ ਹਿਮਾਚਲ ਪ੍ਰਦੇਸ਼ 'ਚੋਂ ਕਾਫੀ ਨਸ਼ਾ ਆ ਰਿਹਾ ਹੈਗਾ। ਸੋ ਮੈਂ ਤੁਹਾਡੇ ਜਰੀਏ ਹਿਮਾਚਲ ਪ੍ਰਦੇਸ਼ ਦੇ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ, ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਸਪਾਟ ਆਇਡੈਂਟੀਫਾਈ ਪੰਜਾਬ ਸਰਕਾਰ ਨੇ ਕੀਤਾ, ਤੁਸੀਂ ਉਹਨਾਂ ਸਪਾਟਸ ਤੇ ਧਿਆਨ ਦਿਓ, ਉਹਨਾਂ ਨੂੰ ਉੱਥੇ ਜਿਹੜਾ ਹੈਗਾ ਨਸ਼ੇ ਨੂੰ ਖਤਮ ਕਰੋ।
ਇਸ ਦੇ ਨਾਲ ਹੀ ਬਟਾਲਾ ਤੋਂ ਅਗਲੀ ਵੱਡੀ ਖਬਰ, ਜਿੱਥੇ ਕਿ ਬਟਾਲਾ ਦੇ ਪਿੰਡ ਸੇਖਵਾਂ ਨੇੜੇ ਵਾਪਰ ਗਿਆ ਹੈ ਦਰਦਨਾਕ ਹਾਦਸਾ। ਤਾਂ ਪਰਾਲੀ ਢੋਣ ਵਾਲੀਆਂ ਟਰਾਲੀਆਂ ਤੇ ਦੋ ਕਾਰਾਂ ਦੇ ਵਿਚਾਲੇ ਟੱਕਰ ਹੋਈ ਹੈ ਤੇ ਹਾਦਸੇ ਦੇ ਵਿੱਚ ਕਾਰ ਸਵਾਰ ਤਿੰਨ ਜਾਣਿਆਂ ਦੀ ਦਰਦਨਾਕ ਮੌਤ ਹੋ ਗਈ ਹੈ। ਹਾਦਸੇ ਦੇ ਵਿੱਚ ਛੇ ਜਾਣੇ ਗੰਭੀਰ ਜ਼ਖਮੀ ਹੋਏ ਨੇ, ਇਲਾਜ ਜਾਰੀ ਹੈ। ਤੇ ਉੱਥੇ ਦੁਰਘਟਨਾ ਦੇ ਵਿੱਚ ਮਰਨ ਵਾਲੇ ਦੋ ਵਿਅਕਤੀ ਆਪਸ ਦੇ ਵਿੱਚ ਸਕੇ ਸਾਂਢੂ ਨੇ। ਤਾਂ ਮ੍ਰਿਤਕਾਂ ਦੇ ਵਿੱਚ ਸ਼ਾਮਲ ਇੱਕ ਵਿਅਕਤੀ ਕੁਝ ਦਿਨ ਪਹਿਲਾਂ ਹੀ ਵਿਦੇਸ਼ ਤੋਂ ਆਇਆ ਸੀ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜ ਗਰਾਇਆਂ ਦੇ ਰਹਿਣ ਵਾਲੇ ਸੁਰਜੀਤ ਸਿੰਘ ਨੇ ਅਮਰੀਕਾ ਜਾਣਾ ਸੀ ਵਾਪਸ, ਤਾਂ ਉੱਥੇ ਹੀ ਅਮਰੀਕਾ ਜਾਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਹੀ ਇਹ ਦਰਦਨਾਕ ਹਾਦਸਾ ਵਾਪਰ ਗਿਆ। ਸਤਾਰਾਂ ਸਾਲ ਬਾਅਦ ਅਮਰੀਕਾ ਤੋਂ ਘਰ ਪਰਤਿਆ ਸੀ ਸੁਰਜੀਤ ਸਿੰਘ। ਇਸ ਹਾਦਸੇ ਤੋਂ ਬਾਅਦ ਵਿੱਚ ਦੋ ਪਿੰਡਾਂ ਦੇ ਵਿੱਚ ਡੂੰਘੇ ਸਦਮੇ ਦਾ ਮਾਹੌਲ ਹੈ, ਡੂੰਘੇ ਸੋਗ ਦਾ ਮਾਹੌਲ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ ਹੈ ਤੇ ਪਰਾਲੀ ਢੋਣ ਵਾਲੀਆਂ ਟਰਾਲੀਆਂ ਤੇ ਦੋ ਕਾਰਾਂ ਦੇ ਵਿਚਾਲੇ ਆਪਸੀ ਟੱਕਰ ਹੋਈ ਹੈ। ਹਾਦਸੇ ਦੇ ਵਿੱਚ ਕਾਰ ਸਵਾਰ ਤਿੰਨ ਜਾਣਿਆਂ ਦੀ ਮੌਤ ਹੋਈ ਹੈ, ਛੇ ਜਾਣੇ ਗੰਭੀਰ ਜ਼ਖਮੀ ਹੋਏ ਨੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਤੇ ਮਰਨ ਵਾਲੇ ਜਿਹੜੇ ਦੋ ਵਿਅਕਤੀ ਨੇ ਉਹ ਆਪਸ ਦੇ ਵਿੱਚ ਸਕੇ ਸਾਂਢੂ ਨੇ ਤੇ ਮ੍ਰਿਤਕਾਂ ਦੇ ਵਿੱਚ ਜਿਹੜਾ ਇੱਕ ਵਿਅਕਤੀ ਸ਼ਾਮਲ ਹੈ ਉਹ ਕੁਝ ਦਿਨ ਪਹਿਲਾਂ ਹੀ ਵਿਦੇਸ਼ ਤੋਂ ਆਇਆ ਸੀ ਤੇ ਪੰਜ ਗਰਾਇਆਂ ਦੇ ਰਹਿਣ ਵਾਲੇ ਸੁਰਜੀਤ ਸਿੰਘ ਨੇ ਅਮਰੀਕਾ ਦੇ ਵਿੱਚ ਵਾਪਸ ਜਾਣਾ ਸੀ। ਅਮਰੀਕਾ ਜਾਣ ਤੋਂ ਇੱਕ ਦਿਨ ਪਹਿਲਾਂ ਹੀ ਇਹ ਦਰਦਨਾਕ ਹਾਦਸਾ ਵਾਪਰ ਗਿਆ। ਸਤਾਰਾਂ ਸਾਲ ਬਾਅਦ ਉਹ ਅਮਰੀਕਾ ਤੋਂ ਘਰ ਪਰਤਿਆ ਸੀ। ਤਾਂ ਇਹ ਹਾਦਸੇ ਦੇ ਕਾਰਨ ਦੋ ਪਿੰਡਾਂ ਦੇ ਵਿੱਚ ਡੂੰਘੇ ਸਦਮੇ ਦਾ ਮਾਹੌਲ ਹੈ। ਮੌਕੇ ਦੀਆਂ ਲਾਈਵ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਬਟਾਲਾ ਦੀ ਇਹ ਬੇਹੱਦ ਦਰਦਨਾਕ ਖਬਰ ਹੈ ਜਿੱਥੇ ਕਿ ਭਿਆਨਕ ਦਰਦਨਾਕ ਹਾਦਸਾ ਹੋਇਆ ਹੈ, ਤਿੰਨ ਜਾਣਿਆਂ ਦੀ ਮੌਤ ਹੋ ਗਈ ਹੈ ਤੇ ਇੱਕ ਨੇ ਅਮਰੀਕਾ ਵਾਪਸ ਜਾਣਾ ਸੀ ਪਰ ਉਸ ਤੋਂ ਇੱਕ ਦਿਨ ਪਹਿਲਾਂ ਹੀ ਇਹ ਹਾਦਸਾ ਹੋ ਜਾਂਦਾ ਹੈ। ਉੱਥੇ ਹੀ ਜਿਹੜੇ ਦੋ ਜਾਣਿਆਂ ਦੀ ਮੌਤ ਹੋਈ ਹੈ ਉਹ ਆਪਸ ਦੇ ਵਿੱਚ ਸਾਂਢੂ ਲੱਗਦੇ ਸੀ, ਸਕੇ ਸਾਂਢੂ ਲੱਗਦੇ ਸੀ, ਜਿਸ ਦੇ ਕਾਰਨ ਜੋ ਦੋ ਪਿੰਡਾਂ ਦੇ ਵਿੱਚ ਸਦਮੇ ਦਾ ਮਾਹੌਲ ਹੈ, ਸੋਗ ਦੀ ਲਹਿਰ ਦੌੜ ਗਈ ਹੈ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸੁਰਜੀਤ ਸਿੰਘ ਅਮਰੀਕਾ ਤੋਂ ਵਾਪਸ ਆਇਆ ਸੀ ਸਤਾਰਾਂ ਸਾਲਾਂ ਬਾਅਦ, ਤਾਂ ਅਮਰੀਕਾ ਉਸਨੇ ਵਾਪਸ ਜਾਣਾ ਸੀ ਪਰ ਉਸ ਤੋਂ ਪਹਿਲਾਂ ਹੀ ਇਹ ਹਾਦਸਾ ਹੋ ਗਿਆ। ਇਸ ਹਾਦਸੇ ਦੇ ਵਿੱਚ ਸੁਰਜੀਤ ਸਿੰਘ ਦੀ ਜਾਨ ਚਲੀ ਗਈ ਤੇ ਜਿਸ ਦੇ ਕਾਰਨ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਉੱਥੇ ਇਸ ਬਾਰੇ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
ਸਾਡੇ ਕੋਲ ਨਾ ਰਾਤ ਨੂੰ ਡੈੱਡ ਬੋਡੀ ਆਈਆਂ, ਤਿੰਨ ਡੈੱਡ ਬੋਡੀਜ਼ ਆਈਆਂ ਨੇ ਤੇ ਉਹਨਾਂ ਨੂੰ ਸੰਬੰਧਿਤ ਪੁਲਿਸ ਸਟੇਸ਼ਨ ਵਾਲੇ ਜਿਹੜੇ ਮੁਲਾਜ਼ਮ ਸੀਗੇ ਉਹ ਲੈ ਕੇ ਆਏ ਸੀਗੇ ਤੇ ਉਹ ਤਿੰਨ ਡੈੱਡ ਬੋਡੀਆਂ ਸਿਵਲ ਹਸਪੀਟਲ ਬਟਾਲਾ ਮੋਰਚਰੀ 'ਚ ਸ਼ਿਫਟ ਕਰਾ ਦਿੱਤੀਆਂ ਨੇ ਤੇ ਤਿੰਨ ਜ਼ਖਮੀ ਆਏ ਸੀਗੇ ਤੇ ਉਹ ਸਾਡੇ ਕੋਲ ਮੁੱਢਲੀ ਸਹਾਇਤਾ ਲੈ ਕੇ ਵਾਪਸ ਆਪਣੇ ਘਰ ਚਲੇ ਗਏ ਨੇ। ਉਹ ਦਾਖਲ ਨਹੀਂ ਸੀਗੇ ਹੋਣਾ ਚਾਹੁੰਦੇ ਤੇ ਉਹਨਾਂ ਦੀ ਹਾਲਾਤ ਕਾ ਠੀਕ ਸੀ।
ਮਰਨ ਵਾਲਾ ਨਾਮ ਪਤਾ ਜੀ?
ਹਾਂਜੀ, ਮਰਨ ਵਾਲਿਆਂ ਦੇ ਵਿੱਚ ਇੱਕ ਦਾ ਨਾਂ ਸੀਗਾ ਕਰਨ ਸਨ of Satpal ਤੇ ਇੱਕ ਦਾ ਨਾਂ ਸੀਗਾ ਰਜੇਸ਼ ਸਨ of Bagga Ram ਤੇ ਤੀਸਰੇ ਦਾ ਨਾਮ ਸੀਗਾ ਸੁਰਜੀਤ ਸਿੰਘ ਸਨ of Darshan Singh.
ਕਿੰਨੀ ਕਿੰਨੀ ਏਜ ਹੈ?
ਏਜ ਅਲੱਗ-ਅਲੱਗ ਵੱਖ-ਵੱਖ ਏਜ ਸੀਗੀ, ਕਿਸੇ ਕਿਸੇ ਦੀ ਏਜ ਅਲੱਗ ਸੰਬੰਧਿਤ ਪੱਚੀ ਕੁ ਸਾਲ ਸੀਗਾ, ਕੋਈ ਤੀਹ ਸਾਲ ਦਾ ਸੀਗਾ।
ਡਾਕਟਰ ਸਾਹਿਬ, ਇਹ ਵੀ ਜਾਣਕਾਰੀ ਹੈ ਕਿ ਤਿੰਨਾਂ ਜਿਹੜੇ ਤਿੰਨ ਜ਼ਖਮੀ ਹੋਣ ਤੋਂ ਇਲਾਵਾ ਹੋਰ ਵੀ ਜ਼ਖਮੀ ਹੈਗੇ ਆ।
ਹਾਂਜੀ, ਉਹ ਸਾਡੇ ਕੋਲ ਨਹੀਂ ਆਏ, ਸਾਡੇ ਕੋਲ ਤਿੰਨ ਜ਼ਖਮੀ ਆਏ ਸੀਗੇ। ਉਹਨਾਂ ਦੇ ਕੋਈ ਇੱਦਾਂ ਮੇਜਰ ਇੰਜਰੀ ਨਹੀਂ ਦਿਖਦੀ ਪਈ ਸੀਗੀ ਤੇ ਉਹਨਾਂ ਨੇ ਸ- ਅਸੀਂ ਉਹਨਾਂ ਦਾ ਇਲਾਜ ਕੀਤਾ ਤੇ ਉਹਨਾਂ ਨੂੰ ਦਾਖਲ ਹੋਣ ਲਈ ਵੀ ਕਿਹਾ ਸੀ, ਬਟ ਉਹ ਕਹਿੰਦੇ ਸੀਗੇ ਅਸੀਂ ਦਾਖਲ ਨਹੀਂ ਹੋਣਾ ਚਾਹੁੰਦੇ ਤੇ ਉਹ ਵਾਪਸ ਆਪਣੇ ਘਰ ਚਲੇ ਗਏ ਸੀ।
ਕਿਹੜੇ ਥਾਣੇ ਦੀ ਪੁਲਿਸ ਲੈ ਗਈ?
ਇਹ।
ਇਸ ਤਰ੍ਹਾਂ ਜੀ ਸੇਖਵਾਂ ਦੇ ਕੋਲ ਨਾ ਇੱਕ ਟਰੈਕਟਰ, ਇੱਕ ਕਾਰ ਤੇ ਇੱਕ ਹੋਰ ਕਾਰ, ਇਹਨਾਂ ਤਿੰਨਾਂ ਦਾ ਆਪ- ਆਪਸ ਵਿੱਚ ਇੱਕ ਐਕਸੀਡੈਂਟ ਹੋਇਆ ਤੇ ਜਿਹੜੀ ਟਰਾਲੀ ਸੀ ਉਹ ਉੱਥੇ ਇੱਕ ਪਰਾਲੀ ਦਾ ਡੰਪ ਹੈ, ਉੱਥੋਂ ਅਹ, ਆਪਾਂ ਉੱਪਰ ਚੜ੍ਹਨ ਲੱਗੀ ਸੀ ਤੇ ਇੱਕ ਕਾਰ ਆ ਰਹੀ ਸੀ ਇੱਧਰੋਂ ਬਟਾਲੇ ਵੱਲੋਂ ਜਾ ਰਹੀ ਸੀ, ਇੱਕ ਕਾਰ ਕਾਦੀਆਂ ਵੱਲੋਂ ਆ ਰਹੀ ਸੀ। ਇਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ, ਜਿਹਦੇ ਨਾਲ ਜਿਹੜੀਆਂ ਇਸ ਵੇਲੇ ਤਿੰਨ ਜਿਹੜੀਆਂ ਉਹ ਮੌਤਾਂ ਹੋ ਗਈਆਂ ਨੇ ਔਰ ਇੱਕ ਬੰਦਾ ਜਿਹੜਾ ਅਹ, ਕਾਫੀ ਸੀਰੀਅਸ ਹੈ, ਜਿਹਨੂੰ ਅੰਮ੍ਰਿਤਸਰ ਹਸਪਤਾਲ ਭੇਜਿਆ ਤੇ ਜਿਹੜੇ ਆਪਣੇ ਟਰੈਕਟਰ ਟਰਾਲੀ ਦੇ ਜੋ ਇੱਕ ਡਰਾਈਵਰ ਸੀ ਉਹਦੀ ਵੀ ਡੈਥ ਹੋ ਗਈ ਹੈ ਤੇ ਜਿਹੜਾ ਇੱਕ ਕੰਡਕਟਰ ਸੀ ਅ, ਦਾ ਟਰਾਲੀ ਦਾ, ਉਹਦੀ ਵੀ ਲੱਤ ਕੱਟੀ ਗਈ ਹੈ। ਇਸ ਤਰ੍ਹਾਂ ਇੱਕ ਕਾਰ ਦੇ ਵਿੱਚੋਂ ਦੋ ਕੈਜੂਅਲਟੀ ਹੋ ਗਈਆਂ ਤੇ ਡੈਥ ਹੋ ਗਈ ਹੈ ਤੇ ਬਾਕੀ ਜਿਹੜਾ ਇੱਕ ਅ, ਆਪਣੇ ਜਿਹੜਾ ਜ਼ਖਮੀ ਆ, ਉਹਨੂੰ ਅੰਮ੍ਰਿਤਸਰ ਹਸਪਤਾਲ ਭੇਜਿਆ ਗਿਆ। ਅਸੀਂ ਇਹ ਫਿਲਹਾਲ ਜਿਹੜਾ ਇਹਨਾਂ ਦਾ ਆਪਣਾ ਇਲਾਜ ਅ, ਇਹ ਕਰਾ ਡਾਕਟਰ ਇਲਾਜ ਕਰ ਰਹੇ ਨੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਦੇ ਡਾਕਟਰ ਇਹਨਾਂ ਦੇ ਇਲਾਜ ਵਿੱਚ ਲੱਗੀ ਹੋਈ ਆ ਤੇ ਅਸੀਂ ਜਿਹੜਾ ਹੁਣ ਮੌਕੇ ਤੇ ਚੱਲੇ ਆ, ਮੌਕੇ ਤੇ ਦੇਖ ਕੇ ਸਾਰਾ ਕੁਝ ਕ- ਦੇਖ ਕੇ।
ਪ੍ਰਾਈਮਾ ਫੇਸੀ ਤੁਹਾਨੂੰ ਕੀ ਲੱਗਦਾ ਜੀ ਵੀ ਇਹ 'ਚ?
ਪ੍ਰਾਈਮਾ ਪ੍ਰਾਈਮਾ ਫੇਸਾ ਦੇ ਵਿੱਚ ਇਹ ਐਕਸੀਡੈਂਟ ਹੈ। ਐਕਸੀਡੈਂਟ ਦੇ ਵਿੱਚ ਹਾਲੇ ਕੋਈ ਕਲੀਅਰ ਨਹੀਂ ਹੋ ਰਿਹਾ। ਉਹ ਉਹ ਸਾਰੀ ਆਪਣਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਇਨਵੈਸਟੀਗੇਸ਼ਨ ਕਰਕੇ ਜੋ ਵੀ ਸਹੀ ਤੱਥਾਂ ਦੇ ਆਧਾਰ ਤੇ ਬਣਦੀ ਕਾਰਵਾਈ ਕਰਕੇ ਅਮਲ ਵਿੱਚ ਲਿਆਂਦੀ ਜਾਏਗੀ।
ਜ਼ਖਮੀ ਕਿੰਨੇ ਨੇ?
ਜ਼ਖਮੀ ਅਹ, ਤਿੰਨ ਅਹ, ਤਿੰਨ ਦੋ ਛੇ ਪੰਜ, ਪੰਜ ਹੋਰ ਜ਼ਖਮੀ ਨੇ।
ਪੰਜ ਹੋ ਜ਼ਖਮੀ।
ਜੀ ਜੀ ਜੀ।
ਤੇ ਟਰੈਕਟਰ ਟਰਾਲੀ ਵਾਲਾ ਜੋ ਸੜਕ ਤੇ ਚੜ ਰਿਹਾ ਸੀ, ਕੀ ਉਹਨੇ ਕੋਈ ਰਿਫਲੈਕਟਰ ਲਾਈਟ ਕੁਝ ਨਹੀਂ ਸੀ ਲਗਾਇਆ ਹੋਇਆ ਉਹਨੇ?
ਹਾਲੇ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਇਸ ਦੇ ਨਾਲ ਹੀ ਤਰਨਤਾਰਨ ਤੋਂ ਅਗਲੀ ਵੱਡੀ ਖਬਰ, ਜਿੱਥੇ ਕਿ ਤਰਨਤਾਰਨ ਦੇ ਪਿੰਡ ਜਸਮੰਤਪੁਰ ਦੇ ਵਿੱਚ ਫਾਇਰਿੰਗ ਹੋਈ ਹੈ। ਅਣਪਛਾਤੇ ਹਮਲਾਵਰਾਂ ਨੇ ਪਿੰਡ ਦੇ ਨੌਜਵਾਨ ਦੇ ਉੱਤੇ ਗੋਲੀਆਂ ਚਲਾਈਆਂ ਨੇ। ਗੋਲੀਆਂ ਲੱਗਣ ਦੇ ਕਾਰਨ ਨੌਜਵਾਨ ਜਗਦੀਪ ਸਿੰਘ ਦੀ ਮੌਤ ਹੋਈ ਹੈ। ਤਰਨਤਾਰਨ ਤੋਂ ਆਪਣੇ ਪਿੰਡ ਵੱਲ ਵਾਪਸ ਆ ਰਿਹਾ ਸੀ ਇਹ ਨੌਜਵਾਨ। ਮੋਟਰਸਾਈਕਲ ਉੱਤੇ ਸਵਾਰ ਹੋ ਕੇ ਆਏ ਹਮਲਾਵਰਾਂ ਨੇ ਤਾਬੜਤੋੜ ਫਾਇਰਿੰਗ ਕੀਤੀ ਹੈ। ਮ੍ਰਿਤਕ ਜਗਦੀਪ ਸਿੰਘ ਦਾ ਕਰੀਬ ਸੱਤ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਮ੍ਰਿਤਕ ਨੌਜਵਾਨ ਦੇ ਪਿਤਾ ਨੇ ਕਈ ਸ਼ੱਕੀ ਵਿਅਕਤੀਆਂ ਦੇ ਨਾਮ ਪੁਲਿਸ ਨੂੰ ਲਿਖਵਾਏ ਨੇ। ਘਟਨਾ ਤੋਂ ਬਾਅਦ ਵਿੱਚ ਥਾਣਾ ਸਿਟੀ ਦੇ ਮੁਖੀ ਹਰਜਿੰਦਰ ਸਿੰਘ ਨੇ ਮੌਕੇ ਉੱਤੇ ਪਹੁੰਚੇ ਨੇ ਉਹ ਤੇ ਥਾਣਾ ਮੁਖੀ ਹਰਜਿੰਦਰ ਸਿੰਘ ਨੇ ਸਿਵਲ ਹਸਪਤਾਲ ਦੇ ਵਿੱਚ ਬਿਆਨ ਦਰਜ ਕੀਤੇ ਨੇ। ਪੋਸਟਮਾਰਟਮ ਤੋਂ ਬਾਅਦ ਵਿੱਚ ਮ੍ਰਿਤਕ ਦੀ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਗੋਲੀਬਾਰੀ ਦੀ ਘਟਨਾ ਤੋਂ ਬਾਅਦ ਵਿੱਚ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਉੱਥੇ ਹੀ ਤਰਨਤਾਰਨ ਦੇ ਵਿੱਚ ਪਿੰਡ ਜਸਮੰਤਪੁਰ ਦੇ ਵਿੱਚ ਫਾਇਰਿੰਗ ਹੋਈ ਹੈ, ਸ਼ਰੇਆਮ ਫਾਇਰਿੰਗ ਹੋਈ ਹੈ ਤੇ ਇਸ ਦੌਰਾਨ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ, ਜਿਸ ਦਾ ਸੱਤ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਜਗਦੀਪ ਸਿੰਘ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ। ਇਸ ਬਾਰੇ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
ਇਹਦੇ ਨਾਲ ਬੋਬੀ ਨਾਲ ਲੜਾਈ ਹੋਈ ਆ, ਇੱਥੇ ਮੁੰਡਾ ਹਸਪਤਾਲ ਲਾਗੇ ਕਿਤੇ ਆਇਆ ਤੇ ਗੋਲੀਆਂ ਮਾਰ ਗਿਆ।
ਉਹਦਾ ਕੀ ਨਾਂ ਜਿਹਦੇ ਵਿੱਚ ਗੋਲੀ ਵੱਜੀ ਹੈ?
ਹਾਂਜੀ,
ਗੋਲੀ ਵੱਜੀ ਆ, ਕੀ ਨਾਮ ਹੈ?
ਉਹਦਾ ਬੋਬੀ ਦੇ ਮੁੰਡੇ ਛੱਡੇ ਬਾਹਰੋਂ ਜੀ,
ਨਹੀਂ, ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਕੀ ਨਾਮ ਆ?
ਉਹ ਜਗਦੀਪ ਸਿੰਘ।
ਜਗਦੀਪ ਸਿੰਘ।
ਹਾਂਜੀ
ਕੀ ਕਾਰਵਾਈ ਦੀ ਮੰਗ ਕਰਦੇ ਜੇ?
ਹਾਂਜੀ, ਕਾਰਵਾਈ ਸਾਡੀ ਮਦਦ ਹੋਣੀ ਚਾਹੀਦੀ ਆ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਇਹਨਾਂ ਨੂੰ ਲਿਆਓ ਥਾਣੇ ਫੜ ਕੇ, ਇਹਨਾਂ ਨੂੰ ਜੇਲ੍ਹ ਕਰੋ।
ਦੱਸਿਆ ਇਹਦਾ ਕੋਈ ਕੁਛ ਚਿਰ ਪਹਿਲਾਂ ਵਿਆਹ ਵੀ ਹੋਇਆ ਇਹਦਾ?
ਵਿਆਹ ਵਿਆਹ ਮੈਨੂੰ
ਕਿੰਨੇ ਚਿਰ ਤੋਂ ਵਿਆਹ ਹੋਇਆ ਇਹਨੂੰ?
ਅੱਠ ਨੌ ਮਹੀਨੇ ਦੇ।
ਅੱਛਾ, ਤੁਹਾਡਾ ਕੀ ਪੁੱਤਰ ਹੀ?
ਹਾਂਜੀ, ਮੇਰਾ ਪੁੱਤ ਬੇਟਾ ਜੀ।
ਬੇਟਾ ਹੈ।
ਹਾਂਜੀ, ਦੋਵੇਂ ਮੇਰੇ ਬੇਟੇ, ਉਹ ਮੇਰੇ ਨਾਲ ਬੱਚਾ ਹੋਣ ਵਾਲਾ।
ਤੇ ਘਰੋਂ? ਅੱਛਾ।
ਮੇਰੇ ਹਸਬੰਡ ਤੰਦੂਰ ਦਾ ਕੰਮ ਕਰਦੇ ਸੀ।
ਔਰ ਅੱਜ ਹੋਇਆ ਕਿੱਥੇ ਕਰਕੇ ਇਨਸੀਡੈਂਟ ਕਿੱਥੇ ਹੋਇਆ ਇਹ ਸ਼ਹਿਰ?
ਇਸਰਾ ਲਾਗੇ ਹੋਇਆ ਵਾ।
ਕੌਣ ਕੌਣ ਸੀ ਔਰ ਕਿੰਨੇ ਜਾਣੇ?
ਮੇਰਾ ਭਰਾ ਹੀ ਨਾਲ ਮੋਟਰਸਾਈਕਲ ਧਵਾਉਣ ਗਿਆ ਸੀ। ਮੇਰੇ ਭਰਾ ਨੇ ਮੈਨੂੰ ਫੋਨ ਕੀਤਾ, ਕਹਿੰਦਾ ਘਰੇ ਆ, ਤੂੰ ਇੱਥੇ ਆ ਜਾ, ਕਹਿੰਦਾ ਗੋਲੀਆਂ ਮਾਰ ਗਏ ਆ। ਮੈਂ ਇੱਥੇ ਆਈ, ਮੈਂ ਇੱਥੇ ਆਉਂਦਿਆਂ ਨੂੰ ਵੇਖਿਆ ਮੇਰਾ ਘਰ ਵਾਲਾ ਹੈ ਨਹੀਂ, ਮੇਰੇ ਘਰ ਵਾਲਾ ਖਤਮ ਹੋ ਗਿਆ ਈ।
ਮੈਨੂੰ ਇਨਸਾਫ ਚਾਹੀਦਾ ਵਾ, ਮੈਨੂੰ ਬੋਬੀ ਦਾ ਇਨਸਾਫ ਚਾਹੀਦਾ ਵਾ। ਮੇਰੇ ਘਰ ਵਾਲੇ ਨੇ ਨਾ ਕਿਉਂ ਮਾਰਿਆ?
ਇਸ ਦੇ ਨਾਲ ਹੀ ਅਗਲੀ ਵੱਡੀ ਖਬਰ, ਜਿੱਥੇ ਕਿ ਕੰਨੜ ਅਭਿਨੇਤਰੀ ਦੇ ਫਲੈਟ ਦੇ ਵਿੱਚੋਂ ਦੋ ਕਰੋੜ ਦਾ ਸੋਨਾ ਜ਼ਬਤ ਹੋਇਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅਭਿਨੇਤਰੀ ਰਾਨਿਆ ਰਾਓ ਦੇ ਫਲੈਟ ਦੇ ਵਿੱਚੋਂ ਬਰਾਮਦ ਕੀਤਾ ਗਿਆ ਹੈ ਸੋਨਾ। ਤਿੰਨ ਮਾਰਚ ਨੂੰ ਰਾਨਿਆ ਰਾਓ ਕੋਲ ਏਅਰਪੋਰਟ ਤੋਂ ਬਰਾਮਦ ਕੀਤਾ ਗਿਆ ਸੀ ਇਹ ਸੋਨਾ। ਤਾਂ ਤੁਹਾਨੂੰ ਦੱਸ ਦਈਏ ਕਿ ਜਾਂਚ ਦੇ ਦੌਰਾਨ ਅਭਿਨੇਤਰੀ ਦੇ ਕੋਲੋਂ ਚੌਦਾਂ ਕਿਲੋ ਦੋ ਸੌ ਗ੍ਰਾਮ ਸੋਨਾ ਬਰਾਮਦ ਕੀਤਾ ਗਿਆ ਸੀ। ਗ੍ਰਿਫਤਾਰੀ ਤੋਂ ਬਾਅਦ ਵਿੱਚ ਪੁਲਿਸ ਨੇ ਅਭਿਨੇਤਰੀ ਦੇ ਫਲੈਟ ਤੇ ਰੇਡ ਕੀਤੀ। ਦੋ ਕਰੋੜ ਦਸ ਲੱਖ ਦੀ ਕੀਮਤ ਦੇ ਸੋਨੇ ਤੋਂ ਇਲਾਵਾ ਦੋ ਕਰੋੜ ਸੱਤਰ ਲੱਖ ਕੈਸ਼ ਵੀ ਬਰਾਮਦ ਹੋਇਆ ਹੈ। ਉੱਥੇ ਰਾਨਿਆ ਰਾਓ ਕਰਨਾਟਕ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ ਡੀਜੀਪੀ ਦੀ ਸੌਤੇਲੀ ਬੇਟੀ ਹੈ। ਤਾਂ ਬਰਾਮਦਗੀ ਤੋਂ ਬਾਅਦ ਵਿੱਚ ਡੀਜੀਪੀ ਨੇ ਕਿਹਾ, ਮੇਰਾ ਰਾਨਿਆ ਰਾਓ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਰਾਨਿਆ ਪਿਛਲੇ ਲੰਬੇ ਸਮੇਂ ਤੋਂ ਮੇਰੇ ਨਾਲ ਨਹੀਂ ਰਹਿ ਰਹੀ ਹੈ, ਅਜਿਹਾ ਡੀਜੀਪੀ ਦਾ ਕਹਿਣਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕੰਨੜ ਅਭਿਨੇਤਰੀ ਦੇ ਫਲੈਟ ਦੇ ਵਿੱਚੋਂ ਦੋ ਕਰੋੜ ਦਾ ਸੋਨਾ ਜ਼ਬਤ ਹੋਇਆ ਹੈ ਤੇ ਰਾਨਿਆ ਰਾਓ ਦੇ ਫਲੈਟ ਦੇ ਵਿੱਚੋਂ ਇਹ ਬਰਾਮਦ ਕੀਤਾ ਗਿਆ ਹੈ ਸੋਨਾ। ਇਸ ਦੇ ਨਾਲ ਹੀ ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਕੈਬਨਿਟ ਮੰਤਰੀ ਦੇ ਮੰਤਰੀ ਲਾਲ ਚੰਦ ਕਟਾਰੂਚੱਕ ਇਸ ਦੇ ਨਾਲ ਹੀ ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ, ਜਿੱਥੇ ਕਿ ਲਾਲ ਚੰਦ ਕਟਾਰੂਚੱਕ ਨੇ ਹਲਕੇ ਦੇ ਪਿੰਡਾਂ ਦਾ ਦੌਰਾ ਕੀਤਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਟਾਰੂਚੱਕ ਨੇ ਭੋਆ ਪਿੰਡ ਚੌਹਾਨਾ ਦਾ ਦੌਰਾ ਕੀਤਾ ਹੈ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਲੋਕਾਂ ਨੇ ਸਮਾਗਮਾਂ ਦੇ ਦੌਰਾਨ ਕੈਬਨਿਟ ਮੰਤਰੀ ਦਾ ਸਵਾਗਤ ਕੀਤਾ ਹੈ। ਪਿੰਡ ਦੇ ਵਿਕਾਸ ਲਈ ਕੈਬਨਿਟ ਮੰਤਰੀ ਨੇ ਸਤਾਰਾਂ ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ। ਉੱਥੇ ਹੀ ਕਮਿਊਨਿਟੀ ਹਾਲ ਅਤੇ ਖੇਡ ਮੈਦਾਨ ਦੇ ਲਈ ਵੀ ਛੇਤੀ ਜਾਰੀ ਕੀਤੀ ਜਾਵੇਗੀ ਗ੍ਰਾਂਟ, ਅਜਿਹਾ ਲਾਲਚੰਦ ਕਟਾਰੂਚੱਕ ਦਾ ਕਹਿਣਾ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਅੰਦਰ ਸਟਰੀਟ ਲਾਈਟ ਦੇ ਲਈ ਵੀ ਸਰਕਾਰ ਜਾਰੀ ਕਰੇਗੀ ਗ੍ਰਾਂਟਾਂ। ਉੱਥੇ ਹੀ ਪਿੰਡ ਦੇ ਵਿਕਾਸ ਦੇ ਲਈ ਫੰਡਾਂ ਦੀ ਕਮੀ ਨਹੀਂ ਆਉਣ ਦਿਆਂਗੇ। ਤੇ ਇਸ ਦੇ ਨਾਲ ਹੀ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਹੈ, ਸੁਣਦੇ ਹਾਂ।
ਬਿਲਕੁਲ, ਅੱਜ ਫਿਰ ਮੈਂ ਇੱਕ ਵਾਰ ਆਪਣੇ ਅ, ਪਿਆਰੇ ਲੋਕਾਂ 'ਚ ਆਇਆ ਔਰ ਮੇਰਾ ਵਿਧਾਨ ਸਭਾ ਹਲਕਾ ਭੋਆ ਦਾ ਪਿੰਡ ਅ, ਚੋਹਾਣਾ, ਜਿਹੜਾ ਪਿੰਡ ਅ, ਕਿਸੇ ਪਹਿਚਾਣ ਦਾ ਮੁਹਤਾਜ ਨਹੀਂ, ਜਿੱਥੇ ਅ, ਵੱਡੀ ਗਿਣਤੀ 'ਚ ਦੇਸ਼ ਦੀ ਆਜ਼ਾਦੀ ਦੇ ਲਈ ਅ, ਸਾਡੇ ਉੱਥੋਂ ਸਵਾਲ ਵੀ ਜਿਹੜੇ ਆ ਪਿੰਡ ਦੇ ਪੰਚਾਇਤ ਵੱਲੋਂ ਰੱਖੇ ਗਏ ਆ। ਸੋ ਅੱਜ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿੱਥੇ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਪੰਜਾਬ ਦੇ ਵੱਖ-ਵੱਖ ਅ, ਵਿਕਾਸ ਕਾਰਜ ਚੱਲ ਰਹੇ ਆ, ਉਹਨਾਂ ਦੇ ਉੱਤੇ ਵੱਡੇ ਇਤਿਹਾਸਕ ਫੈਸਲੇ ਸਰਕਾਰ ਕਰ ਰਹੀ ਹੈ। ਉਹਦੇ ਨਾਲ ਨਾਲ ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਵੀ ਵੱਡੀ ਗਿਣਤੀ ਦੇ ਵਿੱਚ ਪੰਚਾਇਤਾਂ ਨੂੰ ਡਿਵੈਲਪਮੈਂਟ ਲਈ ਪੈਸੇ ਆ, ਕਮਿਊਨਿਟੀ ਹਾਲ ਦੇ ਲਈ ਤੇ ਪੰਜ ਲੱਖ ਰੁਪਈਆ ਪਲੇ ਗਰਾਊਂਡ ਦੀ ਬਾਊਂਡਰੀ ਦੇ ਲਈ, ਢਾਈ ਲੱਖ ਰੁਪਈਆ ਸੋਲਰ ਲਾਈਟਾਂ ਲਈ, ਸੋ ਕੁੱਲ ਸਾਢੇ ਸਤਾਰਾਂ ਲੱਖ ਰੁਪਈਆ ਮੈਂ ਇਸ ਪਿਆਰੇ ਅ, ਨਗਰ ਦੇ ਅ, ਨੂੰ ਦੇ ਕੇ ਜਾ ਰਿਹਾ। ਸੋ ਇਹ ਲੋਕਾਂ ਦਾ ਪੈਸਾ ਲੋਕਾਂ ਦੀ ਅ, ਬਿਹਤਰੀ ਲਈ ਲੱਗਣਾ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਅ, ਸਾਡਾ ਹਲਕਾ ਵੀ ਉਹ ਪ੍ਰਗਤੀ ਕਰ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਫਿਰ ਮੈਂ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ।
ਫਿਲਹਾਲ ਦਾ ਫਾਈਨਲ ਨਿਊਜ਼ ਬੁਲੇਟਿਨ ਵਿੱਚ ਅੱਜ ਸਿਰਫ ਇੰਨਾ ਹੀ। ਇਸੇ ਤਰ੍ਹਾਂ ਹੋਰ ਨਵੀਆਂ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਜੀ। ਬਣੇ ਰਹੋ Sanjha tv ਦੇ ਨਾਲ।